ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਬਿਲਕੁਲ ਨੇੜੇ ਪਿੰਡ ਦੋਸਤੋ ਸ਼ਿਸ਼ਰੇਵਾਲ ਪਿੰਡ ਥੋੜੀ ਦੂਰੀ ਤੇ ਆ, ਮਾਲੂਵਾਲ ਪਿੰਡ ਵੀ ਥੋੜੀ ਦੂਰੀ ਤੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮੂਸੇ ਕਰਨੀ ਆ। ਸੁਰ ਸਿੰਘ ਤੋਂ ਵੀ ਤਕਰੀਬਨ ਕੋਈ 5-6 ਕਿਲੋਮੀਟਰ ਦੀ ਦੂਰੀ ਆ ਪਿੰਡ ਮੂਸੇ ਦੀ। ਤੇ ਪੰਜਵਾੜ ਪਿੰਡ ਵੀ ਥੋੜੀ ਦੂਰੀ ਤੇ ਆ ਦੋਸਤੋ। ਭਿੱਖੀਵਿੰਡ ਤੋਂ ਜਿਹੜੀ ਸੜਕ ਦੋਸਤੋ, ਜਿਹੜਾ ਰੋਡ ਅੰਮ੍ਰਿਤਸਰ ਜਾਂਦਾ ਵਾਇਆ ਝਬਾਲ, ਇਸੇ ਸੜਕ ਦੇ ਉੱਪਰ ਪਿੰਡ ਦੋਸਤੋ ਹੈਗਾ। ਚੜ੍ਹਦੇ ਪਾਸੇ ਵੱਲ ਪਿੰਡ ਦੋਸਤੋ, ਕਿਲੋਮੀਟਰ ਦੀ ਦੂਰੀ ਆ ਸਾਰੀ ਮੇਨ ਰੋਡ ਤੋਂ ਪਿੰਡ ਮੂਸੇ ਦੀ। ਅੱਜ 31 ਜਨਵਰੀ ਆ ਦੋਸਤੋ, ਤਰੀਕ ਤੁਸੀਂ ਨੋਟ ਕਰ ਸਕਦੇ ਜੇ, ਸਮਾਂ ਕੋਈ ਸ਼ਾਮ ਦੇ 3 ਕੁ ਵਜੇ ਦਾ। ਤੇ ਵੀਰ ਹੀਰੇ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਪਸ਼ੂ ਆਪਾਂ ਤੁਹਾਨੂੰ ਇਸ ਘਰੋਂ ਕਾਫੀ ਦਿਖਾਏ ਆ। ਮੱਝਾਂ ਆਉਂਦੀਆਂ ਦੋਸਤੋ ਤੇ ਵਹਿੜਾਂ ਵੀ ਆਉਂਦੀਆਂ ਨੇ, ਸੇਲ ਪਰਚੇਜ ਦਾ ਕੰਮ ਆ। ਇੱਕ ਵਹਿੜ ਤੁਹਾਨੂੰ ਦਿਖਾਵਾਂਗੇ ਗੱਭਣ ਤੇ ਬਾਕੀ ਪਸ਼ੂ ਸਾਰੇ ਸੂਏ ਸਵਾਏ ਆ। ਤਿੰਨ ਵਹਿੜਾਂ ਸੂਈਆਂ ਸਵਾਈਆਂ ਨੇ ਤਾਜ਼ੀਆਂ, ਇੱਕ ਵਹਿੜ ਗੱਭਣ ਆ। ਤੇ ਚੌਂ ਨਗਾਂ ਦੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਆਓ ਲੈਂਦੇ ਆ ਜਾਣਕਾਰੀ ਵੀਰ ਹੀਰੇ ਤੋਂ। ਸਭ ਤੋਂ ਪਹਿਲਾਂ ਭਾਈ ਹੀਰਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਜੀ।
ਠੀਕ ਠਾਕ ਜੀ?
ਵਧੀਆ ਜੀ, ਚੜ੍ਹਦੀ ਕਲਾ ਜੀ।
ਅੱਛਾ ਹੀਰੇ ਭਾਈ, ਅੱਜ ਪਸ਼ੂ ਚਾਰ ਵਿਕਾਊ ਨੇ?
ਹਾਂ, ਚਾਰ ਵੈੜਾਂ ਅੱਜ ਜੀ।
ਤਿੰਨ ਸੂਈਆਂ ਤੇ ਇੱਕ ਗੱਭਣ।
ਹਾਂ, ਇੱਕ ਗੱਬਣ, ਜਰਸੀ ਵੈੜ ਗੱਬਣ।
ਠੀਕ ਆ, ਉਹ ਤੇ ਪਸ਼ੂ ਵਿਕ ਗਏ ਜੇ ਫਿਰ?
ਹਾਂ, ਵੇਗੇ ਸੀ, ਅਗਲੇ ਦਿਨ ਹੀ ਵੇਗੇ ਭਾਜੀ, ਕਿੰਨੇ ਵੀਡੀਓ ਪਾਈ।
ਠੀਕ ਆ ਭਰਾ, ਠੀਕ ਆ।
ਹਾਂਜੀ।
ਤੇ ਜਿਹੜੀਆਂ ਸੂਈਆਂ ਕਿੰਨੇ ਕਿੰਨੇ ਦਿਨਾਂ ਦੇ ਅੰਦਰ ਆ ਜੀ?
ਆ ਭਾਜੀ ਚੌਥੇ ਦਿਨ ਦੀ ਵੈੜ ਸੂਈ ਦੂਜੇ ਸੂਏ।
ਅੱਛਾ ਜੀ, ਠੀਕ ਹੈ।
ਹਾਂਜੀ, 16 17 ਕਿਲੋ ਬੋਲਾ ਠੰਡਾ ਹੈਗਾ, ਭਾਵੇਂ ਚਾਰ ਡੰਗ ਚੋਲੇ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਮਤਲਬ ਕਿ ਹਫ਼ਤੇ ਦੇ ਅੰਦਰ ਅੰਦਰ ਹੀ ਆ ਸਾਰੀਆਂ?
ਹਾਂ, ਵੱਛੀ ਆ ਚੌਂ ਦਿਨਾਂ ਦੀ ਸੂਈ ਏ, ਤੇ ਆਹ ਸੂਈ ਆ, ਇਹ ਪਰਸੋਂ ਦੀ ਸੂਈ ਆ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਤੇ ਉਹ 10 12 ਦਿਨਾਂ ਦੀ ਸੂਈ ਪਰਲੀ ਪਹਿਲਣ।
ਮਤਲਬ ਕਿ ਅੱਠਾਂ ਦਸਾਂ ਡੇਢ ਕੁ ਹਫ਼ਤੇ ਦੇ ਅੰਦਰ ਅੰਦਰ ਹੀ ਆ ਪਸ਼ੂ ਸਾਰੇ।
ਹਾਂ, ਸਾਰੀਆਂ ਸੂਈਆਂ।
ਠੀਕ ਆ ਜੀ। ਲਓ ਦੋਸਤੋ, ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸਟਾਰਟ ਕਰ ਲਾਂਗੇ। ਇੱਕ ਵਹਿੜ ਜਿਹੜੀ ਤੁਹਾਨੂੰ ਦਿਖਾਉਣੀ ਹੈ, ਗੱਭਣ ਵਹਿੜ ਆ, ਇਹਦੇ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਤੇ ਵੀਰ ਕੀ ਡਿਟੇਲ ਆ, ਸੂਆ ਅੱਗੇ ਕਿੰਨਵਾਂ ਸੂੰਦੀ ਆ?
ਅੱਜ ਵੱਡੀਆਂ ਵੈੜਾਂ ਦੇ ਮੁੱਲ ਜਾਇਜ਼ ਹੋਣਗੇ ਅੱਜ।
ਬਿਲਕੁਲ ਜੀ, ਜਾਇਜ਼ ਹੀ, ਜਾਇਜ਼ ਹੀ ਕਰਨੇ ਆਪਾਂ ਜਿੰਨੇ ਵੀ ਹੋ ਸਕਦੇ।
ਹਾਂ, ਨਹੀਂ ਨਹੀਂ, ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਤੇ ਇੱਕ ਤਾਂ ਸੂਆ ਦੱਸ ਦਈਏ ਵੀਰ।
ਦੂਜਾ ਸੂਆ, ਛਿੱਗੀ ਮੂੰਹ।
ਅੱਛਾ, ਛਿੱਗੀ ਆ।
ਹਾਂਜੀ ਹਾਂਜੀ
ਠੀਕ ਆ ਜੀ। ਦੂਜਾ ਸੂਆ ਦੋਸਤੋ, ਮੂੰਹੋਂ ਛੇ ਦੰਦ ਆ।
ਹਾਂਜੀ।
ਤੇ ਸਮਾਂ ਕਿੰਨਾ ਕੁ ਹਜੇ ਕੱਢ ਜੂਗੀ?
ਹਫਤਾ ਲੈ ਜਾਏਗੀ ਇਹ ਵੱਛੀ ਇਹ।
ਹਫ਼ਤਾ ਲੈ ਜੂਗੀ।
ਹਾਂ ਹਾਂਜੀ, ਬਣੀ ਇਸ ਤਰ੍ਹਾਂ ਵੈੜ ਪੂਰੀ।
ਠੀਕ ਹੈ ਜੀ। ਲਓ ਜੀ।
ਹਾਂਜੀ,
ਸੋ ਦੋਸਤੋ, ਹਫ਼ਤਾ ਸਮਾਂ ਕੱਢਦੀ ਆ। ਕੱਦ ਕੁੱਦ ਚੰਗਾ, ਵੱਡਾ ਕੱਦ ਆ।
ਖੋਲ ਦਿਓ ਗੋਪੀ।
ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਤੋਰ ਕੇ ਦਿਖਾਉਣੇ ਆ। ਹਫ਼ਤਾ ਕੁ ਕੋਈ ਵੀਰ ਆਈਡੀਆ ਮੰਨ ਕੇ ਸੌਦਾ ਕਰ ਸਕਦਾ। ਠੀਕ ਹੈ ਜੀ, ਬਿਲਕੁਲ ਸਮਾਂ ਜੀ ਹਫ਼ਤਾ ਕੁ ਲੈ ਜੂ।
ਸ਼ਾਇਦ ਆਉਂਦੇ ਹਲੇ ਥਣਾ 'ਚ।
ਠੀਕ ਹੈ। ਤਿੱਪਣ ਸ਼ਹਿਦ ਹੀ ਆਉਂਦਾ ਕਿ ਬੌਲਾ?
ਹਾਂ, ਸ਼ਾਇਦ ਆਉਂਦੇ ਆ, ਸ਼ਾਇਦ ਆਉਂਦੇ ਹਲੇ।
ਅੱਛਾ ਅੱਛਾ,
ਹਾਂ, ਵੈੜ ਪੂਰੀ ਹਲੇ ਬਣੀ ਹੈ, ਸ਼ਾਇਦ ਆਉਂਦੇ। ਹੌਲੀ ਹੌਲੀ ਖੜੀ।
ਲਓ ਜੀ। ਸੋ ਥਣ ਵੀ ਜਿਹੜਾ ਦੋਸਤੋ ਹੱਥੀ ਚਵਾਈ ਦਾ ਥਣ ਆ। ਬਾਕੀ ਕੱਦ ਕੁੱਦ ਚੰਗਾ। ਬਹੁਤੇ ਵੀਰ ਇਹ ਸੋਚਦੇ ਆ ਵੀ ਕੱਦ ਪਤਾ ਨਹੀਂ ਕਿੱਡਾ ਕੁ, ਕੱਦ ਵੱਡਾ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਦੀ ਗਿਣਤੀ ਕਰ ਸਕਦੇ ਆ। ਬੇਲ ਬੂਲ ਵੀ ਚੰਗੀ ਹੈ, ਸਪੈਸ਼ਲ ਆ।
ਪੰਜਾਬ ਵਾਲੀ ਜਰਸੀ
ਬੇਲ ਬੂਲ ਦੀ ਵੀ ਤੁਸੀਂ ਆ ਵੇਖ ਕੇ ਚੈੱਕ ਕਰੋ। ਠੀਕ ਹੈ ਜੀ,
ਬੰਦ ਦੇ ਅੰਦਰ।
ਠੀਕ ਹੈ।
ਲਓ ਜੀ ਲਓ,
ਠੰਡੀ ਠੰਡੀ ਵਰੀ ਬੈਠ।
ਆ ਲਓ ਜੀ,
ਹਾਂਜੀ, ਜਿੱਦਾਂ ਮਰਜ਼ੀ।
ਲਓ ਜੀ, ਮੋੜ ਦਈਏ। ਠੀਕ ਹੈ ਹੀਰੇ ਬਾਈ, ਕੀ ਕਰਦੇ ਆ ਮੁੱਲ ਇਹਦਾ?
ਮੁੱਲ ਇਹਦਾ 60,000 ਕਰਦੇ ਪੂਰਾ।
ਹਾਂ, 60,000।
ਹਾਂਜੀ, 60,000। ਹਾਂਜੀ, 2000 ਛੱਡਣਾ, ਤੈਨੂੰ 56,000 ਦੀ ਪੂਰੀ ਦੀ ਵੈੜ ਦੇ ਦਾਂਗੇ।
ਕਿੰਨੇ ਦੀ ਦੇ ਦੇਣੀ? 56 ਦੀ।
ਹਾਂਜੀ, ਕਿੰਨਾ ਵੱਛੀ ਤਿਆਰ ਹੋ ਗਈ, 65,000 ਦੀ ਆ।
ਹਾਂ, ਲਓ ਵੀ।
ਹਾਂਜੀ, ਪੰਜਾਬ ਵਾਲੀ ਜਰਸੀ ਆ।
ਸੋ ਵੱਡੀ ਆ ਦੋਸਤੋ, ਠੀਕ ਆ, ਕ੍ਰੋਸ ਅੰਗ ਦੇ ਵਿੱਚ ਆ, HF ਤੇ ਜਰਸੀ ਦਾ ਕ੍ਰੋਸ ਅੰਗ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਸੋ ਕੱਦ ਵੱਡਾ ਪੂਰਾ, ਸੋ ਮੇਰਾ ਵੀਰੇ ਧਿਆਨ ਰੱਖ ਕੇ, ਆਈਡੀਆ ਰੱਖ ਕੇ ਕੋਈ ਸੌਦਾ ਕਰੇ, ਠੀਕ ਆ ਜੀ। 60 ਚੋਂ ਕਿੰਨਾ ਮਾਨਤਾਨ, 3 ਕਿ 4?
4000 ਕਰ ਦਾਂਗੇ, ਕੋਈ ਗੱਲ ਨਹੀਂ ਭਾਜੀ।
4000, ਠੀਕ ਹੈ ਭਰਾ।
ਹਾਂਜੀ ਹਾਂਜੀ, 56,000 ਦੀ ਪੂਰੀ ਦੇ ਦਾਂਗੇ।
56 ਦੀ
ਕਿੱਦਣਾ ਹਫਤੇ ਨੂੰ ਤਿਆਰ ਹੋ ਗਈ ਵੱਛੀ, 65,000 ਦੀ ਹੈਗੀ ਆ।
ਸਹੀ ਹੈ ਜੀ।
ਹਾਂਜੀ, 20 ਕਿਲੋ ਦੀ ਉਹਨਾਂ ਗਾਰੰਟੀ ਦਿੱਤੀ, 20 ਕਿਲੋ ਪਹਿਲਾਂ, 20 ਕਿਲੋ ਪੂਰਾ।
ਨਹੀਂ ਚੰਗਾ ਚੋਇਆ ਵੀ, ਥਣ ਭਾਂਡਾ ਚੰਗਾ, ਥਣ ਥੂਣ ਹੱਥੀ ਚਵਾਈ ਲਾ ਦੋਸਤੋ।
ਹਾਂ, ਚੰਗਾ ਟਿੱਪ ਕੇ ਵਗਾ ਦਾਂਗੇ, ਕੋਈ ਚੱਕਰ ਨਹੀਂ ਆਪਾਂ ਨੂੰ।
ਕੋਈ ਗੱਲ ਨਹੀਂ, ਜਿਹੜਾ ਕੋਈ ਵੀਰ ਖਰੀਦਦਾਰ ਆਉਂਦਾ ਆਪਦੀ ਤਸੱਲੀ ਕਰੇ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ,
ਕੋਈ ਟਿੱਪ ਕੇ ਵੇਖੀ ਆਪਦੀ, ਜਿੱਦਾਂ ਵੀ ਤਸੱਲੀ ਉਦਾਂ ਹੀ ਕਰੇ।
ਕੋਈ ਚੱਕਰ ਨਹੀਂ ਤੇ।
ਅੱਛਾ ਵੀਰ, ਅਗਲੇ ਬੰਨੇ ਆ ਗਈਆਂ ਆਪਣੇ ਕੋਲ ਬਹਿਣਾ ਜਿਹੜੀਆਂ ਸੂਈਆਂ ਤਿੰਨ।
ਇਹ ਦੂਜੇ ਸੂਏ ਸੂਈ ਆ।
ਦੂਜਾ ਤੇ ਦਿਨ ਕਿੰਨੇ ਕੁ ਦੱਸੇ ਸੀ ਇਹਨੂੰ?
ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ, ਵੱਛੀ ਮਗਰ।
ਮਗਰ ਬੱਚੀ ਆ, ਚੌਥਾ ਦਿਨ ਅੱਜ।
ਹਾਂ, ਚੌਥਾ ਦਿਨ ਹੋ ਗਿਆ ਸੂਈ ਨੂੰ।
ਬੌਲੇ ਹੁਣ ਕਿੰਨੇ ਕੁ ਤੇ ਚੱਲਦੀ ਪਈ ਹੈ?
17 ਕਿਲੋ 16 ਕਿਲੋ ਗਾਰੰਟੀ ਨਾਲ ਆਪਣੀ ਨਾਲ ਲੈ ਜੇ ਭਾਵੇਂ।
16 ਕਿਲੋ ਤੇ।
ਹਾਂ, 17 ਕਿਲੋ ਹੈਗਾ ਤਰ੍ਹਾਂ ਤੇ 16 ਦੀ ਗਾਰੰਟੀ ਨਾਲ ਲੈ ਜੇ।
ਅੱਛਾ ਅੱਛਾ, ਚੰਗਾ ਚਵਾ ਆਪਸ ਮਾ ਨਿਕਲਿਆ।
ਹਾਂ, ਉਹ ਆਂਦੇ ਪਹਿਲੇ ਸੂਏ 17 18 ਕਿਲੋ ਦਿੱਤਾ, ਯਾਰ ਕਿ 20 ਕਿਲੋ ਦੀ ਉਮੀਦ ਆ ਦਊਗੀ।
ਠੀਕ ਆ ਠੀਕ ਆ ਠੀਕ ਆ। ਸੂਆ ਦੂਜਾ ਸੂਆ ਹੈ, ਮਗਰ ਵੀ ਬੱਚੀ ਆ, ਡੱਬੀ ਆ।
ਹਾਂ, ਗੋਪੀ ਖੋਲ ਦੇ। ਹਾਂ, ਦੂਜਾ ਸੂਆ। ਹਾਂ ਜੀ, ਡੱਬੀ ਵੱਛੀ
ਲਓ ਦੋਸਤੋ HF।
ਚਵਾਈ ਚੁਈ ਵਰੀ ਲੱਗੀ ਆ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ ਆ।
ਹਾਂ ਠੀਕ ਆ ਜੀ, ਠੀਕ ਆ।
ਨਾ, ਵੰਗਾ ਹੀ ਪਾਉਣਾ, ਇੱਥੇ ਬਹਿ ਜਾਣਾ ਫਿਰ।
ਵੰਗਾ ਵੀ ਨਹੀਂ ਪਵਾਉਂਦੀ।
ਅੱਛਾ ਅੱਛਾ ਅੱਛਾ, ਬਿਨਾਂ
ਹਾਂਜੀ
ਹਾਂ, ਬਹੁਤ।
ਬੰਗੇ ਤੋਂ ਹੈ।
ਹਾਂਜੀ, ਬਿਨਾਂ ਵੰਗੇ ਤੋਂ, ਕੋਈ ਭੂਰ ਨਹੀਂ,
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਚੌਂਕ ਦਿਨਾਂ ਦੀ ਸੂਈ ਆ, 16 ਕਿਲੋ ਬੌਲਾ ਤੇ ਕੋਈ 15 ਕਿਲੋ ਵੀ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ।
ਛਟਾ ਨਹੀਂ। 16 ਕਿਲੋ ਅਸੀਂ 17 ਕਿਲੋ ਕਿਹਾ ਵਾ, ਕੋਈ 16 ਕਿਲੋ ਮੰਨ ਕੇ ਲੈ ਜਾ ਆਪਣੇ ਲੀਟਰ ਮਾਰ ਕੇ।
ਹਾਂ ਠੀਕ ਆ ਠੀਕ ਆ।
ਹਾਂ,
ਤੇ ਮਗਰ ਵੀ ਵੱਛੀ ਆ ਆਪ ਦੋਸਤੋ, ਦੂਜਾ ਸੂਆ ਸੂਈ ਆ, ਚੌਂਕ ਦਿਨਾਂ ਦੀ ਅੱਜ ਸੂਈ ਆ।
ਹਾਂਜੀ ਹਾਂਜੀ।
ਬਾਕੀ ਥਣ ਚੱਡਾ ਤੁਹਾਨੂੰ ਦਿਖਾਉਣੇ ਇੱਕ ਵਾਰੀ ਆ, ਕਰੋ ਚੈੱਕ। ਆ ਲਓ ਜੀ, ਠੀਕ ਆ। ਸੋ ਥਣ ਪੂਰਾ ਹੱਥੀ ਚਵਾਈ ਵਾਲਾ ਥਣ ਆ। ਕੋਈ ਵੀਰ ਜ਼ਰੂਰ ਇੱਕ ਆਈਡੀਆ ਰੱਖ ਕੇ ਆਇਆ ਕਰੋ ਦੋਸਤੋ ਵੀ ਜੋ ਤੁਹਾਨੂੰ ਕਹੀ ਜਾਊਗੀ ਗੱਲ ਉਹ ਬਿਲਕੁਲ ਸਪਸ਼ਟ ਹੋਊਗੀ। ਹੱਥੀ ਚਵਾਈ ਦਾ ਥਣ ਆ, ਕੋਈ ਛੋਟਾ ਜਿਹਾ ਥਣ ਨਹੀਂਗਾ, ਕੋਈ ਵੀਰ ਉਂਗਲਾਂ ਨਾਲ ਨਹੀਂ ਚੋਂਦਾ ਫਿਰੂਗਾ, ਵੀ ਪੂਰਾ ਹੱਥੀ ਚਵਾਈ ਆ, ਮੁੱਠੀ ਥਣ, ਠੀਕ ਆ। ਸੋ ਆਹ ਫੇਸ ਕੁਆਲਿਟੀ ਆ, ਮਾੜੇ ਮਾੜੇ ਸਿੰਗ ਜਿਹੜੇ ਦੋਸਤੋ ਫੋਟਾਂ ਜਿਹੀਆਂ ਹੈਗੀਆਂ ਨੇ, ਠੀਕ ਆ। ਤੇ ਬਾਕੀ ਕੱਦ ਕੁੱਦ ਵੀ ਚੰਗਾ, ਮੀਡੀਅਮ ਵੀ ਕੋਈ ਵੀਰ ਅੰਗ ਕੇ ਸੌਦਾ ਕਰ ਸਕਦਾ, ਮੀਡੀਅਮ ਵੀ ਕੋਈ ਮੰਨ ਲੇ। ਬਾਕੀ ਸੂਸਵਾ ਦੇ ਵਿੱਚ ਆ, ਕੋਈ ਚੌਂਕ ਦਿਨਾਂ ਦੇ ਵੀਰ ਦੱਸ ਰਿਹਾ ਵੀ 4 ਕੁ ਦਿਨ ਹੋ ਗਏ ਆ ਸੂਈ ਨੂੰ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਮੋੜ ਦੋ ਵੀਰ ਜੀ, ਬਸ ਬਸ।
ਮੈਂ ਮਾਰ ਕੇ ਹੋਣਾ ਹੀ ਗਿਆ।
ਠੀਕ ਆ। ਸੋ ਬਿਨਾਂ ਵੰਗੇ ਤੋਂ, ਬਿਨਾਂ ਨਿਆਣਾ ਰੱਸੀ ਪਾਇਆ ਦੋਸਤੋ ਚੁਆਈ ਕਰਦੇ।
ਇਹਦੀਆਂ ਇਹਦੀਆਂ ਧਾਰਾਂ ਮਰਾ ਦਿੰਦੇ ਆ।
ਭਾਜੀ।
ਹਾਂ,
ਇਹਦੀਆਂ ਉਹ ਗੋਪੀ ਫਲ ਛੱਡ ਦੇ, ਧਾਰਾਂ ਮਰਾ ਦੇ, ਫਲ ਛੱਡ ਦੇ।
ਆ ਲਓ ਜੀ।
ਆ ਜਾਓ ਜੀ।
ਆਹਾ, ਆ ਜਾਓ, ਆ ਜਾਓ।
ਇੱਧਰ ਵੇਖੋ, ਚਵਾਈ ਬਹੁਤ ਇਹਦੀ।
ਇੱਕ ਮਿੰਟ ਭਾਈ, ਹੁਣ ਵੇਖਣ ਦੀ ਇੱਧਰ ਦੀ।
ਇੱਧਰ ਵੇਖ ਲਓ,
ਠੀਕ ਹੈ ਜੀ,
ਚਵਾਈ ਬਹੁਤ ਲੱਗੀ ਇੱਧਰ ਵੇਖ,
ਠੀਕ ਹੈ ਜੀ।
ਭੂਰ ਨਹੀਂ, ਕੋਈ ਛੱਟਾ ਨਹੀਂ।
ਲਓ ਦੋਸਤੋ, ਮੁੱਠੀ ਥਣ ਆ, ਵਾਰ-ਵਾਰ ਜ਼ਿਕਰ ਕਰਦੇ ਪਏ ਆ ਵੀ ਦੋਸਤੋ ਕੋਈ ਵੀਰ ਆਈਡੀਆ ਮੰਨ ਕੇ ਆਵੇ ਵੀ ਮੁੱਠੀ ਥਣ, ਹੱਥੀਂ ਚਵਾਈ ਦਾ ਥਣ ਆ।
ਪੋਲੀ ਬਹੁਤ।
ਠੀਕ ਆ। ਤੇ ਕੀ ਮੁੱਲ ਰਹੂਗਾ ਜੀ ਇਹਦਾ ਲੈਣ ਦੇਣ?
ਇਹਦਾ ਮੁੱਲ 60 ਕਰਦੇ ਆ ਤੇ 56,000 ਦੀ ਦੇ ਦਾਂਗੇ।
56,000 ਦੀ।
ਹਾਂਜੀ, ਦੇ ਦਾਂਗੇ ਪੂਰੇ ਦੀ।
ਠੀਕ ਹੈ ਜੀ,
ਕੋਈ ਵੀਰ ਦੂਰੋਂ ਨੇੜਿਓਂ ਦੂਰੋਂ ਆਵੇ, ਆਪਾਂ ਮਾਣ ਹੋਰ ਕਰਾਂਗੇ।
ਜ਼ਰੂਰ ਭਰਾ, ਜ਼ਰੂਰ।
ਹਾਂ, ਜ਼ਰੂਰ ਕਰਾਂਗੇ।
ਲਓ ਦੋਸਤੋ, ਮਾਣ ਤਾਨ ਹੋਰ ਹੋ ਜਾਊਗਾ 56,000 ਦੇ ਵਿੱਚੋਂ।
ਹਾਂਜੀ, ਮਾਣ।
ਡਿਮਾਂਡ ਬੇਸ਼ੱਕ 60,000 ਆ, ਪਰ ਥਣ ਥੁਣ ਇੱਕ ਵਾਰੀ ਆ ਤੁਸੀਂ ਦੇਖ ਲਓ ਤਸੱਲੀ ਦੇ ਨਾਲ।
ਹਾਂਜੀ,
ਠੀਕ ਆ। ਤੇ ਚੰਗਾ ਥਣ ਆ।
ਉਹ ਤਾਂ ਸਾਂਭ ਕੋਈ ਵੀਰ ਚੰਗੀ ਕਰੇ ਤੇ 20 ਕਿਲੋ ਦੁੱਧ ਦਊਗੀ।
ਆਹ ਬਿਲਕੁਲ ਜੀ, ਬਿਲਕੁਲ ਭਰਨਾ ਚਾਹੀਦਾ ਬੈਠ ਨੂੰ। ਚਲੋ, ਤੇ ਮਗਰ ਵੀ ਵੱਛੀ ਆ, ਚਲ ਕੋਈ ਸ਼ੌਂਕ ਨਾਲ ਸਾਂਭੂਗਾ ਵੀਰ।
ਹਾਂਜੀ ਹਾਂਜੀ, ਭਰਨਾ ਚਾਹੀਦਾ ਨਾ।
HF ਦੇ ਵਿੱਚ ਮਗਰ ਵੱਛੀ ਆ। ਅੱਗੇ ਆ ਗਈ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਆ ਬੈਠ ਜੀ।
ਹਾਂ, ਕ੍ਰਾਸ ਆ ਗਈ HF ਚ।
ਇਹ ਕ੍ਰਾਸ, ਇਹ ਕਿੰਨੇ ਕੁ ਦਿਨ ਦੱਸ ਰਹੇ ਜੀ ਇਹਨੂੰ?
ਇਹ ਪਰਸੋਂ ਦੀ ਸੂਈ ਆ।
ਠੀਕ ਹੈ ਜੀ, ਪਰਸੋਂ ਦੀ ਸੂਈ ਆ।
ਹਾਂਜੀ ਹਾਂਜੀ, 10 ਲੀਟਰ ਬੜਾ ਹੈਗਾ ਇਹਦੇ ਥੱਲੇ।
ਠੀਕ ਹੈ ਜੀ, 10 ਲੀਟਰ ਬੋਲਾ, ਪਰਸੋਂ ਦੀ ਸੂਈ, ਬੱਚਾ ਮਗਰ ਦੇ,
ਹਾਂ, ਇਹਦੇ ਵਿੱਚ ਜੋ ਬੱਚਾ ਹੀ ਮਰ ਗਿਆ।
ਮਗਰ ਬੱਚਾ ਜੀ।
ਹਾਂ, ਬੱਚਾ ਜੀ।
ਠੀਕ ਹੈ ਜੀ। ਲਓ ਦੋਸਤੋ, ਦਿਨ ਵੀ 10 ਕੀ ਹੋ ਗਏ ਜੀ ਕਿ ਪਰਸੋਂ ਸੂਈ ਹੈ?
ਇਹਦਾ ਮੁੱਲ ਜਾਇਜ਼ ਰੱਖਣਾ ਇਹਦਾ। ਹਾਂਜੀ, ਹਾਂ, ਪਰਸੋਂ ਸੂਈ ਹੈ, ਪਰਸੋਂ ਸੂਈ ਆ ਉਹ।
ਪਰਸੋਂ ਸੂਈ ਹੈ। ਲੈ ਜੀ, ਪਰਸੋਂ ਸੂਈ ਹੈ ਦੋਸਤੋ, ਮਗਰ ਬੱਚਾ, ਬਿਲਕੁਲ ਨਾੜੂ ਤੇ ਬੱਚੇ ਨੇ।
ਹਾਂ ਹਾਂ, ਖੋਲ ਦੇ ਗੋਪੀ,
ਜਿਹੜੀ ਪਹਿਲੀ ਵੈੜ ਤੁਹਾਨੂੰ ਦਿਖਾਈ ਉਹ ਵੀ ਨਾੜੂ ਤੇ ਬੱਚਾ ਤੇ ਇਹ ਵੀ ਨਾੜੂ ਤੇ ਆ।
ਖੋਲ ਦੇ ਗੋਪੀ।
ਠੀਕ ਆ, ਖੋਲ ਕੇ ਲਿਆਓ ਬਾਹਰ ਜੀ। ਤੇ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, HF ਦਾ ਕ੍ਰੋਸ ਅੰਗ ਆ ਤੇ ਕੋਕਾ ਕੋਲਾ ਜਿਹਾ ਕਲਰ ਆ, ਬਰਾਊਨ ਜਿਹਾ ਕਲਰ ਆ ਵੈੜ ਦਾ। ਠੀਕ ਆ। ਤੇ 10 ਕੁ ਕਿਲੋ ਬੌਲੇ ਤੋਂ ਜਿਹੜੀ ਸ਼ੁਰੂਆਤ ਹੋਈ ਆ, 10 ਕੁ ਕਿਲੋ ਬੌਲਾ। ਸੋ ਆਹ ਲਓ ਜੀ। ਠੀਕ ਆ, ਲਓ ਜੀ। ਹਾਂ, ਸੋ ਬਾਕੀ ਦੋਸਤੋ ਠੰਡੀ ਧੀਰੀ ਆ, ਸੀਲ ਸਲੱਗ ਪੂਰੀ ਆ ਕਰਮਾਂ ਵਾਲੀ ਤੇ ਮਗਰ ਬੱਛਾ। ਠੀਕ ਆ ਜੀ। ਆਹ ਮੋੜ ਦਿਓ ਜੀ, ਮੋੜ ਦਿਓ, ਮੋੜ ਦਿਓ। ਹਾਂ ਹਾਂ, ਕੋਈ ਨਹੀਂ ਕੋਈ। ਵੈਸੇ ਦੋਸਤੋ ਪਸ਼ੂ ਅੱਜ ਜ਼ਿਆਦੇ ਸੂਏ ਸੁਭਾਏ ਆ, ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਸੋ ਕੋਈ ਵੀ ਵੀਰ ਖਰੀਦਦਾਰ ਸੰਪਰਕ ਤੁਸੀਂ ਕਰ ਸਕਦੇ ਜੇ। ਇੱਕ ਹੀ ਗੱਭਣ ਵਹਿੜ ਸੀ ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਅੱਛਾ ਵੀਰ, 10 ਕਿਲੋ ਬੌਲਾ, ਕਿੰਨਾ ਮੁੱਲ ਰਹੂਗਾ ਇਹਦਾ?
ਹਾਂਜੀ ਹਾਂਜੀ। ਇਹਦਾ ਮੁੱਲ ਜਾਇਜ਼ ਹੀ ਰੱਖਣਾ।
ਹਾਂ,
ਇਹਦਾ ਮੁੱਲ 38,000 ਕਰਦੇ ਆ।
ਠੀਕ ਹੈ ਜੀ, 38,000।
ਹਾਂਜੀ ਹਾਂਜੀ। ਹਾਂਜੀ, ਮਾਨ ਤਾਨ ਪੂਰਾ ਕਰ ਦਾਂਗੇ, 35,000 ਦੀ ਦੇ ਦਾਂਗੇ ਆਪਾਂ।
ਠੀਕ ਹੈ ਭਰਾ।
ਹਾਂਜੀ ਹਾਂਜੀ।
ਲਓ ਦੋਸਤੋ, 35,000 ਦੀ ਜਿਹੜੀ ਹੋ ਜਾਊਗੀ ਤੁਹਾਨੂੰ ਇਹ ਲਾਸਟ ਲੈਣ ਦੇਣ ਵਾਲੀ ਗੱਲਬਾਤ।
ਹਾਂਜੀ, ਦੇ ਦਾਂਗੇ।
ਠੀਕ ਹੈ ਜੀ, ਡਿਮਾਂਡ 38।
ਮੁੱਲ ਜਾਇਜ਼ ਹੀ ਰੱਖਿਆ ਇਹਦਾ।
ਹਾਂ,
ਵੇਚਣ ਵਾਲਾ ਵੀਰ ਭਰਾ ਲੈ ਜੇ, ਕੋਈ ਚੱਕਰ ਨਹੀਂ, ਨਫਾ ਦਊਗੀ।
ਠੀਕ ਹੈ ਵੀਰ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਵਧੀਆ, ਕੋਈ 13-14 ਲੀਟਰ ਤੱਕ ਦੁੱਧ ਵੀ ਨਾਰਮਲ ਚਵਾ ਦੂਗੀ।
ਆ ਦਊਗੀ, ਇੰਨਾ ਉਮੀਦ ਆ 14-15 ਕਿਲੋ ਦਊਗੀ।
ਹਾਂ ਹਾਂ, ਨਹੀਂ ਦੇ ਦੂਗੀ ਦੁੱਧ।
ਹਾਂਜੀ। ਅਸੀਂ ਜ਼ਿਆਦਾ ਨਹੀਂ ਕਹਿੰਦੇ ਇੰਨਾ ਦਊਗੀ, ਇੰਨਾ 14-15 ਉਮੀਦ ਆ ਕਰਦੇ ਇੰਨਾ ਦਊ।
ਹਾਂ ਹਾਂ, ਬਾਕੀ ਪੂਰੀ ਚੰਗੀ ਆ, ਮਜ਼ਬੂਤ ਆ ਜਿੰਨੀ ਆ, ਰੰਗ ਰੁੰਗ ਚੰਗਾ।
ਹਾਂ, 10 ਕਿਲੋ ਪੂਰਾ ਹੈਗਾ। ਹਾਂਜੀ ਹਾਂਜੀ।
ਤੇ ਬਾਕੀ
ਆ ਡੱਬੀ ਆ ਗਈ ਆ, ਤੇ ਇਹ ਡੱਬੀ ਦਾ ਪਹਿਲਾਂ ਦੱਸਣਾ ਆਪਾਂ ਭਾਜੀ।
ਹਾਂਜੀ,
ਡੱਬੀ ਥੱਲੇ 14 ਕਿਲੋ ਮਿੰਤੀ ਵਾਲਾ ਆ ਗਿਆ, ਭਾਵੇਂ ਕੰਡੇ ਤੇ ਜੋਖ ਲੈ।
ਆ ਆ ਹਾਂ,
ਪਹਿਲਣ ਆ, ਅਸੀਂ ਘਾਟੇ ਨਾ ਦੇਣ ਦੇ ਉਤਰਾ। ਇਹ ਕਿਹੜਾ ਅਗਲਾ ਥਣ ਆ, ਉਹਦੇ 4-5 ਧਾਰੇ ਆਉਂਦੀਆਂ।
ਅਗਲੇ ਥਣ ਚ ਇੱਕ ਬਹਿਣੀ ਵਾਲੇ ਚ,
ਹਾਂ, ਨਹੀਂ, ਪਰਲੀ ਸਾਈਡ ਤੇ।
ਅਗਲਾ ਥਾਂ ਚੋਂ
ਉਲਟ ਬਹਿਣੀ ਵਾਲਾ ਜੀ।
ਹਾਂਜੀ ਹਾਂਜੀ।
ਬੈਠ ਤੋਂ ਅਗਲੀ ਸਾਈਡ ਤੇ।
ਹਾਂਜੀ, 14-15 ਕਿਲੋ ਮਿਣ ਕੇ ਖੜ ਸਕਦਾ।
ਆਹੋ ਉਲਟ। ਠੀਕ ਹੈ ਭਰਾ,
ਮੂੰਹੋਂ ਚੌਗੀ ਆ,
ਹਾਂਜੀ,
ਠੀਕ ਆ,
ਦੱਸ ਕੇ ਦੇਣੀ, ਐਵੇਂ ਨਹੀਂ, ਇਹ ਨਹੀਂ ਕੰਮ ਕਰਨਾ।
ਹਾਂਜੀ, ਤਿੰਨ ਚਾਰ ਧਾਰਾਂ ਆਉਂਦੀਆਂ, ਦੱਸ ਕੇ ਦੇਣੀ, ਇਹੋ ਜਿਹਾ ਕੰਮ ਨਹੀਂ ਆਪਾਂ ਕਰਨਾ। ਆਪਾਂ ਢੁੱਕੀ ਲੈਂਦੀ ਸੀ ਪਹਿਲੋਂ।
ਹਾਂ,
ਠੀਕ ਹੈ ਜੀ।
ਹਾਂਜੀ, ਆਪਾਂ ਤੇ ਮਹਿੰਗੀ ਲੈਂਦੀ ਸੀ।
ਲਈ ਗੱਭਣ ਸੀ ਤੁਸੀਂ?
ਹਾਂਜੀ, ਗੱਭਣ ਲਈ ਸੀ।
ਲਈ ਗੱਭਣੀ ਸੀ ਤੇ ਹੁਣ।
ਅੱਛਾ ਅੱਛਾ ਅੱਛਾ, ਕੋਈ 4-5 ਧਾਰਾਂ ਆਉਂਦੀਆਂ,
ਹਾਂ, ਚਾਰ,
ਹਾਂਜੀ
ਚੱਲਦਾ ਥਣ ਪਰ ਮਤਲਬ ਕਿ 4-5 ਧਾਰਾਂ।
ਹਾਂ, 4-5 ਧਾਰੇ ਆਉਂਦੀਆਂ ਕਿਸਾਨ ਚ,
ਹਾਂਜੀ ਹਾਂਜੀ।
ਠੀਕ ਹੈ, 14-15 ਕਿਲੋ ਹੈਗਾ ਬਿਲਕੁਲ।
14-15 ਕਿਲੋ ਦੁੱਧ ਠੰਡਾ ਆ ਗਿਆ ਤੇ ਥੱਲੇ। ਹਾਂ, 15 ਕਿਲੋ 14 ਉਮੀਦ ਆਪਾਂ ਨੂੰ ਮਿਣ ਕੇ ਇੱਥੇ ਲੈ ਜਾ ਕੋਈ।
ਅੱਜ ਸਮਾਂ ਕਿੰਨਾ ਕੁ ਹੋ ਗਿਆ ਇਹਨੂੰ ਵੈਸੇ?
ਇਹਨੂੰ 10 ਦਿਨ ਹੋ ਗਏ ਸੂਈ ਨੂੰ, 10-12 ਦਿਨ।
10 ਕੁ ਦਿਨ।
ਹਾਂ, ਹਲੇ ਮੈਲੇ ਤੇ ਆਈ ਪੂਰੀ ਇਸ ਤਰ੍ਹਾਂ।
ਠੀਕ ਹੈ ਜੀ। ਮਗਰ ਬੱਚਾ।
ਮਗਰ ਬੱਚਾ ਆ ਗਿਆ।
ਲਓ ਵੀ ਦੋਸਤੋ, ਮਗਰ ਬੱਚਾ, ਬਸ ਇੱਕੋ ਇੱਕ ਕਾਜ ਹੈਗੀ ਆ ਵੀ ਉਹ ਵੀਰਾਂ ਦਾ ਵੀ ਜਿਹੜਾ ਉਲਟ ਬਹਿਣੀ ਅਗਲਾ ਥਣ ਆ, ਉਹਦੇ 'ਚ ਕੋਈ 5-4 ਧਾਰਾਂ ਹੀ ਆਉਂਦੀਆਂ ਨੇ।
ਹਾਂਜੀ,
ਬਾਕੀ 14-15 ਕਿਲੋ ਦੁੱਧ ਜਿਹੜਾ ਇਹਦੇ ਥੱਲੇ ਹੁਣ ਹਾਜ਼ਰ ਆ, ਕੋਈ ਵੀਰ ਆਣ ਕੇ ਆਪਦੀ ਚੋ ਕੇ ਤਸੱਲੀ ਕਰ ਸਕਦਾ।
ਖੋਲ ਦੇ ਗੋਪੀ।
ਲਿਆਓ ਵੀਰ, ਖੋਲ ਕੇ ਤੋਰ ਦਈਏ। ਤੇ ਸੂਈ ਨੂੰ ਅੱਜ 10 ਤੋਂ 12, ਕੋਈ 14 ਦਿਨ ਵੀ ਲਾ ਸਕਦਾ। ਬੱਚਾ ਤੁਹਾਡੇ ਆ ਸਾਹਮਣੇ ਆ, ਆਹ ਵੇਖੋ ਜੀ।
ਪਿਛਲੀ ਵੀਡੀਓ ਤੇ ਪਾਉਣੀ ਸੀ, ਪਾਈ ਨਹੀਂ ਸੀ, ਅਸੀਂ ਆਖਿਆ ਚੱਲ ਕੀ ਅਗਲੀ ਵਾਰ ਪਾ ਦਾਂਗੇ।
ਉਦੋਂ ਗੱਭਣ ਸੀ ਨਾ ਜੀ ਇਹ?
ਹਾਂਜੀ ਹਾਂਜੀ, ਤੁਸੀਂ ਵੇਖੀ ਉਦੋਂ।
ਆਹਾ ਹਾ।
ਹਾਂਜੀ,
ਤਾਂ ਦਿਨ ਅੱਜ ਕਿੰਨੇ ਕੁ ਹੋ ਗਏ ਵੈਸੇ?
ਅੱਜ ਸੂਈ ਨੂੰ 10-12 ਦਿਨ ਹੋ ਗਏ ਪੂਰੇ ਹੋ ਗਏ।
ਵੀਡੀਓ ਪਾਈ ਨੂੰ ਵੀ ਹਫਤਾ 10 ਕੁ ਦਿਨ ਹੀ ਹੋਏ ਆਪਾਂ ਨੂੰ।
ਹਾਂਜੀ ਹਾਂਜੀ, ਇੰਨਾ ਟਾਈਮ ਹੋ ਗਿਆ ਭਾਜੀ।
ਬਸ ਜੀ ਬਸ।
ਹਾਂਜੀ,
ਲਓ ਵੀ ਭਰਾਵੋ, ਆਹ ਵੈੜ ਤੁਸੀਂ ਕਰੋ ਚੈੱਕ। ਠੀਕ ਆ। ਅੱਛਾ, ਦੂਜਾ ਆਪਣੇ ਹੀਰੇ, ਸਹੀ ਦੁੱਧ ਵੈਸੇ ਹੈਗਾ ਥੱਲੇ 14 ਕਿਲੋ?
14 ਕਿਲੋ ਠੰਡਾ ਹੋਏਗਾ ਦੁੱਧ ਭਾਜੀ।
ਠੀਕ ਹੈ ਜੀ।
ਬਾਕੀ ਭਾਈ ਆਪਾਂ ਵੱਛੀ ਬੜੀ ਮਹਿੰਗੀ ਲੈਂਦੀ ਜੇ, ਆਪਾਂ ਗੱਭਣ ਲੈਂਦੀ ਸੀ ਵੱਛੀ, ਇਹ ਗੱਭਣ ਲੈਂਦੀ ਸੀ ਆਪਾਂ ਵੱਛੀ, ਤੇ ਹੁਣ ਇਹ ਵੱਛੀ ਸੂ ਪਈ ਆ, ਤੇ ਆਪਾਂ ਟਿੱਪ ਕੇ ਲੈਂਦੀ ਉਦੋਂ ਸਹੀ ਸੀ ਵੱਛੀ।
ਹਾਂ ਹਾਂਜੀ, ਹਾਂ ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਆਪਣੇ ਜੋ ਜੋ ਕਰਮਾਂ ਵਾਲੀ ਗੱਲ।
ਆਹੋ, ਬਾਕੀ ਚਵਾਈ ਵੇਲੇ ਪਤਾ ਲੱਗਦਾ ਵੀ ਥਣ ਕਿੰਨਾ ਕੁ ਪੂਰਾ ਜਾਂ ਕਿੰਨਾ ਕੁ ਰਹਿ ਗਿਆ ਤਿੱਪਣ ਵਿੱਚ ਵੀ। ਚਲੋ ਕਿਹੜਾ ਆ।
ਆਪਾਂ ਦੱਸ ਕੇ ਦੇਵਾਂਗੇ ਤਿੰਨ ਚਾਰ ਧਾਰਾਂ ਵਾ, ਆਪਾਂ ਉਹ ਜਿਹਾ ਕੰਮ ਨਹੀਂ ਕਰਨਾ ਵੀਰ ਜੀ, ਹੋਰ ਮਾਲ ਵੇਚਣਾ ਵਾ।
ਠੀਕ ਆ ਜੀ, ਠੀਕ ਆ। ਹਾਂ, ਮੂੰਹੋਂ ਚੌਗੀ ਹੈ ਜੀ,
ਚੌਗੀ ਚੌਗੀ ਮੂੰਹੋਂ।
ਮੂੰਹੋਂ ਚਾਰ ਦੰਦ ਆ। ਲਓ ਦੋਸਤੋ, ਪਹਿਲਾ ਸੂਆ ਵੱਛੀ ਸੂਈ ਆ।
ਹਾਂਜੀ ਹਾਂਜੀ।
ਫਿਲਹਾਲ ਜੋ ਵੇਖਿਆ ਵੀਰਾਂ ਨੇ ਚੋਇਆ, ਉਹਦੇ ਬਿਹਾਫ ਤੇ ਗੱਲਬਾਤ ਕਰਦੇ ਪਏ ਆ ਵੀ ਘੱਟੋ ਘੱਟ ਵੀ ਠੀਕ ਆ।
ਸਾਡੇ ਤੋਂ ਢੁੱਕੀ ਦੀ ਵੀਡੀਓ ਵੇਖ ਸਕਦਾ ਬੰਦਾ, ਇਹ ਨਹੀਂ ਕੋਈ ਚੱਕਰ।
ਪਿਛਲੀ ਵੀਡੀਓ ਦੇ ਵਿੱਚ ਦੋਸਤੋ ਇਹ ਗੱਭਣ ਸੀਗੀ ਤੇ ਪਾਈ ਨਹੀਂ ਸੀਗੀ ਤੇ ਹੁਣ ਬਿਲਕੁਲ ਸੂਈ ਆ। 8-10 ਕੁ ਦਿਨ ਦਾ ਸਮਾਂ ਹੋ ਗਿਆ ਵੈਸੇ ਤੇ 14 ਕਿਲੋ ਜਿਹੜਾ ਨੈਟ ਦੁੱਧ ਤੇ ਹੁਣ ਚੱਲ ਰਹੀ ਆ। ਬਾਕੀ ਕੋਈ ਵੀਰ ਆਪਦੀ ਸੋਚ ਸਮਝ, ਠੀਕ ਹੈ ਜੀ।
ਆ ਘਰੇ ਰੱਖਣ ਵਾਲੇ ਨੂੰ ਫਾਇਦਾ ਉਤਰਾ, ਕਿਹੜਾ ਘਰੇ ਦੁੱਧ ਕਿੰਨੇ ਪੀਣਾ ਉਹਨੂੰ ਫਾਇਦਾ ਉਤਰਾ, ਕੋਈ ਚੱਕਰ ਨਹੀਂ।
ਹਾਂ ਹਾਂ, ਤੇ ਕਿੰਨਾ?
ਕੋਈ ਵੰਗਾ ਨਹੀਂ ਪਾਉਣਾ, ਇਸ ਤਰ੍ਹਾਂ ਬਹਿ ਜਾਣ, ਧਾਰਾ ਮਰਾਉਣੀ।
ਵੰਗਾ ਵੰਗਾ ਨਹੀਂ ਲੈਂਦੀ ਵੀਰ ਜੀ।
ਗੋਪੀ ਪਾਣੀ ਮਾਰ ਕੇ ਧਾਰਾ ਮਰਾ ਦੇ ਜਾਂ ਮਰਾ ਦੇ ਭਾਵੇਂ।
ਅੱਛਾ ਜੀ, ਤੇ ਮੁੱਲ ਕਿੰਨਾ ਰਹੂਗਾ ਜੀ ਇਹਦਾ?
ਮੁੱਲ ਹੁਣ ਜਾਇਜ਼ ਹੀ ਕਰਨਾ, ਮੁੱਲ ਕਾਹਦਾ ਕਰਨਾ ਇਹਦਾ?
ਦੱਸੋ ਜੀ ਫਿਰ ਵੀ ਕੋਈ ਨਾ ਕੋਈ ਦਾ।
ਮੁੱਲ 35,000 ਕਰਦੇ ਆ।
35,000।
ਹਾਂਜੀ ਹਾਂਜੀ ਹਾਂਜੀ, 33,000 ਦੀ ਦੇ ਦਾਂਗੇ।
ਠੀਕ ਹੈ ਜੀ। ਲਓ ਵੀ 35,000 ਦੋਸਤੋ, 33,000 ਦੀ।
ਹਾਂਜੀ ਦੇ ਦਾਂਗੇ।
ਲਓ ਜੀ 33,000 ਦੀ ਇਹ ਵੈੜ ਤੁਹਾਨੂੰ ਮਿਲ ਜੂਗੀ। ਸੋ ਤਾਜ਼ੀ ਸੂਈ ਸਵਾਈ ਆ ਦੋਸਤੋ।
ਚੱਲ ਲਿਆ ਦੇ ਗੋਪੀ ਪਾਣੀ ਦਾ, ਧਾਰਾਂ ਮਰਾ ਦਿੰਨੇ, ਮਰਾ ਦਿੰਨੇ, ਮਰਾ ਦਿੰਨੇ ਆ, ਕੋਈ ਚੱਕਰ ਨਹੀਂ।
ਬਾਕੀ ਕੋਈ ਧਾਰਾਂ ਮਾਰ ਕੇ ਤੁਹਾਨੂੰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜਿਹੜੀ ਚੈੱਕ ਕਰਵਾ ਦਿੰਦੇ ਆ।
ਤੇ ਤਿੰਨਾਂ ਥਾਣਾ ਦੀ ਫੁੱਲ ਗਰੰਟੀ ਸਾਡੇ ਤੋਂ ਲੈ ਲੈ।
ਸੋ ਅੱਗੇ ਕਿਸੇ ਵੀਰ ਨੇ ਆਪਦੀ ਸੋਚ ਸਮਝ ਵੇਖਣੀ, ਠੀਕ ਆ। ਠੀਕ ਹੈ ਜੀ।
ਹਾਂਜੀ,
ਆ ਦੁੱਧ ਵਾਲੇ ਪਾਸੇ ਉਹਨਾਂ ਘਾਟਾ ਵਾਧਾ ਹੋਵੇ ਕਿਉਂਕਿ ਕਿਸੇ ਭੈਣ ਭਰਾ ਸੱਜਣ ਨੇ ਦੂਰੋਂ ਆਉਣਾ।
ਨਹੀਂ ਨਹੀਂ, ਕੋਈ ਚੱਕਰ ਨਹੀਂ। ਤੇ ਬੱਚੀ 60,000 ਦੀ ਉਤਰਾ, ਸਾਨੂੰ ਪਤਾ 60-65,000 ਦੀ ਵੇਚ ਲਈਦੀ, ਇਹੋ ਚੱਕਰ।
ਹਾਂ ਹਾਂ, ਬਿਲਕੁਲ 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 ਜੀ ਬਿਲਕੁਲ।
ਵੰਗਾ ਨਹੀਂ ਕੁਛ ਨਹੀਂ।
ਹਾਂ
ਇਸ ਤਰ੍ਹਾਂ ਬਹਿ ਜਾਣਾ, ਕੋਈ ਵੰਗਾ ਨਹੀਂ ਪਾਉਣਾ। ਕੋਈ ਇਸ ਤਰ੍ਹਾਂ ਮੰਗਾਉਣੀ ਹੋਵੇ ਤਾਂ ਵੀ ਨਹੀਂ ਕੋਈ ਚੱਕਰ ਆਪਾਂ ਨੂੰ।
ਹਾਂ ਹਾਂ ਹਾਂ
ਥਾਣਾ ਦੀ ਗਾਰੰਟੀ ਉਹ ਤਿੰਨਾਂ ਦੀ। ਘਰੇ ਪੀਣ ਵਾਲੇ ਦੁੱਧ ਨੂੰ ਕਿੰਨੇ ਘਰੇ ਦੁੱਧ ਪੀਣਾ ਉਹਨੂੰ ਫਾਇਦਾ
ਆ
ਆ। ਭਾਈ ਵੇਖ ਲਓ, ਆ ਪਿਛਲੇ ਥਾਣਾ ਦੀ ਮਾਰ ਲੱਗਾ ਧਾਰ। ਖਲੋਏ ਖਲੋਏ,
ਉਧਰ ਮਾਰਦੇ ਅਗਲੀ ਆ,
ਆ ਅਗਲਾ ਥਾਣ ਦੀ ਮਾਰ ਦਿੰਦੇ।
ਆ ਲੈ।
ਉਹਦੀ ਮਾਰਦੇ,
ਉਹਦੀਆਂ ਧਾਰਾਂ ਇੱਕ ਦੋ ਹੀ ਆਉਂਦੀਆਂ ਭਾਜੀ। ਹਾਂਜੀ
ਉਹਦੀ ਨਹੀਂ ਆਉਂਦੇ ਤਾਂ।
ਤੇ ਫਿਰ ਤਿਲ ਤਿਲ ਕਹਿ ਕੇ ਕੋਈ ਲੈ ਜੇ,
ਹਾਂਜੀ,
ਹਾਂ, ਤਿਲ ਲਗਾ ਕੇ ਲੈ ਜੇ, ਕੋਈ
ਆ
ਤਿਲ ਕਹਿ ਕੇ ਲੈ
ਚੱਕਰ ਨਹੀਂ।
ਤਿਲ ਮੰਨ ਕੇ ਕੋਈ ਖਰੀਦ ਲਏ ਫਿਰ।
ਹਾਂ
ਆਪਾਂ ਤਿਲ ਕਹਿ ਕੇ ਇਸੇ ਕਰਕੇ ਦੱਸ।
ਆਹੋ, ਕੋਈ ਇੱਕ ਦੋ ਧਾਰਾਂ ਦਾ ਮਤਲਬ ਹੀ ਕੋਈ ਨਹੀਂ ਫਿਰ, ਹੈ ਨਾ। ਤੇ ਫਿਲਹਾਲ ਚਲੋ ਰੇਟ ਵੀ ਉਹਨਾਂ ਕੀ ਆ, ਰੇਟ ਵੀ ਦੋਸਤੋ ਉਸ ਹਿਸਾਬ ਨਾਲ ਵੀ ਤੁਹਾਨੂੰ ਮਿਲ ਜੂਗੀ।
ਹਾਂਜੀ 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 ਹਾਂਜੀ, ਕੋਈ ਚੱਕਰ ਨਹੀਂ। ਮਿੰਤੀ ਵਾਲਾ 14 ਕਿਲੋ ਦੁੱਧ ਪੂਰਾ ਹੈਗਾ।
ਠੀਕ ਹੈ ਜੀ। ਤੇ 14 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ।
ਹਾਂਜੀ ਹੈਗਾ 15, ਆਪਾਂ 14 ਦੀ ਗਾਰੰਟੀ ਫੁੱਲ।
ਠੀਕ ਆ ਠੀਕ ਆ।
ਹਾਂਜੀ
ਤੇ ਅੱਛਾ ਹੀਰੇ ਭਾਈ, ਇਹ ਅੱਜ ਚਾਰ ਐਨੀਮਲ ਸੀ ਆਪਣੇ ਕੋਲ, ਤੇ ਨੰਬਰ ਕਰੀਏ ਸਾਂਝੇ ਆਪਣੇ?
ਹਾਂਜੀ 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 ਹਾਂਜੀ, ਕਰ ਦਿੰਦੇ ਸਾਹਿਬ ਜੀ।
ਹਾਂ
95013 44113।
ਹਾਂ, ਠੀਕ ਹੈ ਜੀ।
ਹਾਂ ਹਾਂਜੀ, ਇਹੋ ਚੱਲਦਾ।
ਇੱਕੋ ਨੰਬਰ ਹੀ ਚੱਲਦਾ ਆਪਣੇ ਕੋਲ ਨਾ? ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ ਚਾਰ ਪਸ਼ੂ ਆਪਾਂ ਤੁਹਾਨੂੰ ਦਿਖਾਏ ਅੱਜ ਪਿੰਡ ਮੂਸੇ ਵੀਰ ਹੀਰੇ ਦੇ ਘਰੋਂ। ਸੋ ਚਾਰੇ ਐਨੀਮਲ ਦੋਸਤੋ, ਤਿੰਨ ਤਾਂ ਜਿਹੜੀਆਂ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਇੱਕ ਗੱਭਣ ਆ। ਸੋ ਪਸ਼ੂ ਸਾਰੇ ਤਸੱਲੀ ਬਖਸ਼ਾ, ਕੋਈ ਵੀਰ ਆਪਦੀ ਆਣ ਕੇ ਘਰੇ ਤਸੱਲੀ ਕਰ ਸਕਦਾ।
ਇਹ ਟਿੱਪ ਕੇ ਇਹ ਕਈ ਕਹਿੰਦੇ ਨੇ ਹੁਣ ਜੇ ਸ਼ਹਿਦ ਨਾ ਹੋਊਗਾ, ਹੂਣ ਲਾ ਕੇ ਆਖਣਗੇ ਸ਼ਹਿਦ ਆਉਂਦਾ, ਟਿੱਪ ਕੇ ਫਕਾ ਦਿੰਦੇ ਜਿਆਦੀ ਗੱਲ।
ਹਾਂ ਹਾਂ ਆ, ਮਾੜੀ ਕੋਈ ਨਹੀਂ ਟਿੱਪ ਦਿਓ ਜੀ, ਕੋਈ ਸ਼ੰਕਾ ਕਿਸੇ ਵੀਰ ਦੇ ਮਨ 'ਚ ਰਹਿ ਨਾ ਜਾਵੇ, ਕੋਈ ਦੂਰ ਕਰ ਦਈਏ।
ਹਾਂ ਗੋਪੀ ਮੰਗਾ ਪਾ ਦੇ ਮਾੜਾ ਜਿਹਾ। ਹਾਂ, ਕੋਈ ਆਖੇ ਨਾ ਸ਼ਹਿਦ ਨਹੀਂ ਆਉਂਦਾ, ਹਫਤਾ ਪੂਰਾ ਖੜਦੀ ਆ।
ਕੋਈ ਨਹੀਂ, ਵੰਗਾ ਪਾ ਲਓ, ਵੰਗਾ ਪਾ ਲਓ ਤੇ ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਸੋ ਦੋਸਤੋ ਸ਼ਹਿਦ ਆਉਂਦਾ, ਬਾਕੀ ਜੇ ਬੌਲਾ ਭੰਨਿਆ ਹੋਇਆ ਤਾਂ ਪਸ਼ੂ ਫਿਰ ਵੀ 5-4 ਦਿਨ ਖਿੱਚ ਕੇ ਲੈ ਜਾਂਦਾ।
ਹਾਂ, ਹਲੇ ਬੂੰਦ ਬੂੰਦ ਆਉਂਦੀ ਆ।
ਫਿਲਹਾਲ ਹੁਣ ਜਿਹੜੀ ਗੂੰਦ ਆਉਂਦੀ ਹੈ, ਠੀਕ ਆ, ਉਹ ਆਪਾਂ ਤੁਹਾਨੂੰ ਇੱਕ ਵਾਰੀ ਸ਼ੋਰ ਕਰ ਦਿੰਦੇ ਆ।
ਉਹ ਆਂਦੇ ਚੋਇਆ 20 ਕਿਲੋ ਪੂਰਾ ਦੁੱਧ ਚੋਇਆ, ਆਪਦੇ ਸੱਜਣ ਮਿੱਤਰ ਤੋਂ ਬੰਦੇ ਤੋਂ ਲਈ ਆ।
ਠੀਕ ਆ ਠੀਕ ਆ।
ਹਾਂਜੀ ਹਾਂਜੀ, ਆ ਵੇਖ ਲਓ ਭਾਈ।
ਆਹ ਨਾੜਾਂ ਦੇ
ਹੱਥ ਪਾ ਦੇ ਸਾਰੇ।
ਆਹ ਵੇਖ ਲਓ ਭਾਈ,
ਲੈ ਵੀ,
ਸੱਚੀ ਗੱਲ ਨਹੀਂ,
ਲੈ ਵੀ,
ਦੂਜੇ ਥਾਂ ਕਰ
ਆਹ ਵੇਖ ਲਓ।
ਲੈ ਵੀ, ਠੀਕ ਆ।
ਵਿਖਾ ਲਈ ਸਾਰਿਆਂ ਨੂੰ।
ਆਹ ਇਹ
ਸਾਰਿਆਂ ਦੇ ਵਿੱਚੋਂ ਦੋਸਤੋ ਜਿਹੜਾ ਸ਼ਹਿਦ ਕੱਢ ਕੇ ਨਾਲ ਦੀ ਨਾਲ ਵੀਰ ਤੁਹਾਨੂੰ ਦਿਖਾਈ ਜਾਂਦਾ, ਠੀਕ ਆ।
ਹਾਂ, ਵੇਖ ਲਓ।
ਤਿੱਪਣ ਦੇ ਵਿੱਚ ਇੱਕ ਥਾਂ ਰਹਿ ਗਿਆ, ਉਹ ਵੀ ਤੁਹਾਨੂੰ ਤਿੱਪ ਕੇ ਦਿਖਾ ਦੇਣਾ।
ਆਹ
ਆ ਵੇਖੋ ਜੀ,
ਹੁਣ ਇਹ ਟਿੱਪ ਕੇ ਲੈਂਦੀ ਵੱਛੀ ਜੇ।
ਠੀਕ ਹੈ ਜੀ।
ਹਾਂ, ਗੂੰਦ ਗੂੰਦ ਹੀ ਆਉਂਦੀ ਖੱਟਾ 'ਚ,
ਫਿਰ ਬੂੰਦ ਬੂੰਦ ਹੀ ਆਉਂਦੀ ਆ।
ਹਾਂ ਹਾਂ ਹਾਂ,
ਕੋਈ ਚੱਕਰ ਨਹੀਂ। ਵੇਖ ਲਓ ਭਾਜੀ, ਹਫ਼ਤੇ ਨਾਲ ਲੈ ਜਾਊਗੀ, ਤਿਆਰ ਹੋਈ ਵੈੜ 65,000 ਦੀ ਆ।
ਸ਼ਹਿਦ
ਚਲ ਆਪਾਂ ਮਾਣ ਕਰਾਂਗੇ ਕਿਹੜਾ ਵੀਰ।
ਆਪਾਂ ਹੁਣੇ ਟਿੱਪ ਕੇ ਲੈਂਦੀ ਹੈ ਵੱਛੀ।
ਹਾਂ, ਘਰੇ ਰੱਖਣ ਵਾਲੇ ਨੂੰ ਫਾਇਦਾ, ਇਹਦਾ ਦੁੱਧ ਸੰਘਣਾ ਹੁੰਦਾ ਜਰਸੀਆਂ ਦਾ।
ਸਹੀ ਹੈ, ਸਹੀ ਹੈ, ਸਹੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਪੰਜਾਬ ਵਾਲੀ ਜਰਸੀ ਆ,
ਲਓ ਦੋਸਤੋ, ਆਲਮੋਸਟ ਸਾਰੇ ਕ੍ਰੋਸ ਅੰਗ ਦੇ ਵਿੱਚ ਪਸ਼ੂ ਆ। ਬਾਕੀ ਗਰਮੀ ਦੇ ਵਿੱਚ ਜਿਹੜੇ ਦੋਸਤੋ ਚੱਲਣ ਵਾਲੇ ਪਸ਼ੂ ਆ, ਠੀਕ ਆ ਜੀ।
ਠੰਡੀ ਬਹੁਤ ਵੱਛੀ ਏ।
ਤੇ ਨਾ ਕੋਈ ਜ਼ਿਆਦਾ ਗਰਮੀ ਮਨਾਉਣ ਵਾਲੇ ਆ। ਆਉਣ ਵਾਲੇ ਸਮੇਂ ਨੂੰ ਵੇਖਦੇ ਹੋਏ ਵੀ ਤੁਸੀਂ ਜਿਹੜਾ ਇਹਨਾਂ ਐਨੀਮਲ ਦਾ, ਇਹਨਾਂ ਪਸ਼ੂਆਂ ਦਾ ਸੌਦਾ ਕਰ ਸਕਦੇ ਜੇ। ਸੋ ਫਿਲਹਾਲ ਅੱਜ ਕਵਰੇਜ ਵਿੱਚ ਦੋਸਤੋ ਇੰਨਾ ਸੀਗਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।